ਪੰਜਾਬ ਦੇ ਵਿੱਚ ਕਾਂਗਰਸ ਵੱਲੋਂ ਸਿਰਫ ਲੋਕ ਸਭਾ ਸੀਟ ਫਿਰੋਜ਼ਪੁਰ ਰਹਿ ਗਈ ਹੈ ਉਮੀਦਵਾਰ ਲੜਨ ਨੂੰ, ਤੇ ਇੱਥੇ ਉਮੀਦਵਾਰ ਨੂੰ ਲੈ ਕੇ ਕਈ ਚਰਚਾਵਾਂ ਨੇ। ਚਰਚਾ ਇਹ ਨੇ ਕਿ ਪੰਜਾਬੀ ਹੈ ਇੱਕ ਜੋ ਕਿ ਬਾਹਰ ਰਹਿੰਦਾ ਤੇ ਬਹੁਤ ਵੱਡੀ ਸ਼ਖਸੀਅਤ ਹੈ, ਹਰ ਥਾਂ ਤੇ ਜਾਣਿਆ ਪਹਿਚਾਣੀ ਸ਼ਖਸੀਅਤ ਹੈ ਤੇ ਉਸ ਦਾ ਸਬੰਧ ਵੀ ਫਿਰੋਜ਼ਪੁਰ ਹਲਕੇ ਦੇ ਨਾਲ ਹੈ ਤੇ ਉਸ ਨੂੰ ਉਮੀਦਵਾਰ ਬਣਾਏ ਜਾਣ ਦੀ ਚਰਚਾ। ਹਾਲਾਂਕਿ ਚਰਚਾਵਾਂ ਕਈ ਨੇ, ਉਹਨਾਂ ਚਰਚਾਵਾਂ ਦੇ ਵਿੱਚੋਂ ਇੱਕ ਚਰਚਾ ਇਹ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਲਗਾਤਾਰ ਕਾਂਗਰਸ ਦੀ ਸੂਚੀ ਦੇ ਵਿੱਚ ਦੇਰੀ ਆਉਂਦੀ ਰਹੀ, ਪਰ ਆਖਰਕਾਰ ਕਾਂਗਰਸ ਨੇ ਆਪਣੇ ਬਾਰਾਂ ਉਮੀਦਵਾਰ ਐਲਾਨ ਦਿੱਤੇ। ਇਹਨਾਂ ਬਾਰਾਂ ਉਮੀਦਵਾਰਾਂ ਦੇ ਵਿੱਚੋਂ ਲਗਾਤਾਰ ਚਰਚਾ ਇਹ ਚੱਲ ਰਹੀ ਹੈ ਕਿ ਹੁਣ ਫਿਰੋਜ਼ਪੁਰ ਵਾਲੀ ਸੀਟ ਦਾ ਕੀ ਬਣੇਗਾ। ਕਦੇ ਚਰਚਾ ਚੱਲਦੀ ਹੈ ਕਿ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਵਾਪਸ ਲਿਆਂਦਾ ਜਾਵੇਗਾ, ਟਿਕਟ ਦੇ ਦਿੱਤੀ ਜਾਵੇਗੀ। ਇਹ ਚਰਚਾ ਆਪਣੇ ਪੂਰੇ ਜੋਬਨ ਦੇ ਉੱਤੇ ਹੈ, ਇਸ ਚਰਚਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਫਿਰ ਚਰਚਾ ਇਹ ਹੈ ਕਿ ਰਮਿੰਦਰ ਆਵਲਾ ਨੂੰ ਵੀ ਰੋਕਿਆ ਜਾ ਸਕਦਾ ਹੈ ਤੇ ਟਿਕਟ ਦਿੱਤੀ ਜਾ ਸਕਦੀ ਹੈ, ਇਹ ਵੀ ਚਰਚਾ ਫੁੱਲ ਹੈ। ਤੀਜੀ ਚਰਚਾ ਇਹ ਹੈ ਕਿ ਜਿਹੜੀ ਸ਼ੇਰ ਸਿੰਘ ਘੁਬਾਇਆ, ਸਾਬਕਾ ਲੋਕ ਸਭਾ ਮੈਂਬਰ, ਸਾਬਕਾ ਵਿਧਾਇਕ, ਉਹਨਾਂ ਨੂੰ ਵੀ ਟਿਕਟ ਦਿੱਤੀ ਜਾ ਸਕਦੀ ਹੈ ਕਿਉਂਕਿ ਉਹਨਾਂ ਦਾ ਅਕਸ ਕਹਿ ਲਈਏ, ਉਹਨਾਂ ਦੀ ਬਰਾਦਰੀ ਦਾ ਪ੍ਰਭਾਵ ਕਹਿ ਲਈਏ, ਉਹ ਇਸ ਪ੍ਰਕਾਰ ਦਾ ਹੈ। ਹੁਣ ਜਿਹੜੀ ਨਵੀਂ ਚਰਚਾ ਚੱਲੀ ਹੈ, ਬੜੇ ਜੋਰਾਂ ਸ਼ੋਰਾਂ ਨਾਲ ਇਹ ਚਰਚਾ ਉੱਭਰ ਕੇ ਸਾਹਮਣੇ ਆਈ ਹੈ। ਆਖਿਰਕਾਰ ਮਸਲੇ ਕੀ ਨੇ, ਕਿਉਂ ਕਾਂਗਰਸ ਫਿਰੋਜ਼ਪੁਰ ਨੂੰ ਹਾਲੇ ਤੱਕ ਹੋਲਡ ਤੇ ਰੱਖੀ ਬੈਠੀ ਹੈ? ਚਰਚਾ ਇਹ ਚੱਲੀ ਹੈ, ਸੂਤਰ ਦੱਸਦੇ ਹੈ ਕਿ ਇੱਕ ਵੱਡੀ ਪਰਸਨੈਲਿਟੀ, ਵੱਡੀ ਸ਼ਖਸੀਅਤ, ਸੈਲੀਬ੍ਰਿਟੀ ਕਹਿੰਦੇ ਆ ਜਿਹਨੂੰ ਆਪਾਂ ਆਮ ਸ਼ਬਦਾਂ 'ਚ, ਸੈਲੀਬ੍ਰਿਟੀ ਨੂੰ ਟਿਕਟ ਦੇਣ ਦੀ ਤਿਆਰੀ ਆ। ਫਿਰੋਜ਼ਪੁਰ ਜ਼ਿਲ੍ਹੇ ਨਾਲ ਸੰਬੰਧ ਹੈ ਉਸਦਾ, ਉਹ ਸੈਲੀਬ੍ਰਿਟੀ ਕੋਈ ਹੋਰ ਨਹੀਂ, ਸੋਨੂੰ ਸੂਦ ਦੱਸੇ ਜਾ ਰਹੇ ਨੇ। ਸੋਨੂੰ ਸੂਦ ਮੋਗੇ ਦੇ ਰਹਿਣ ਵਾਲੇ ਨੇ, ਉਹਨਾਂ ਦੀ ਭੈਣ ਜਿਹੜੇ ਆ ਉਹ ਕਾਂਗਰਸ ਦੇ ਵਿੱਚ ਪਹਿਲਾਂ ਵੀ ਟਿਕਟ ਲੜ ਚੁੱਕੇ ਨੇਗੇ। ਵੀਹ ਸੌ ਬਾਈ ਦੀ ਵਿਧਾਨ ਸਭਾ ਚੋਣ ਹੈ ਜਿਹੜੀ, ਉਹ ਕਾਂਗਰਸ ਦੀ ਟਿਕਟ ਤੇ ਮੋਗੇ ਤੋਂ ਉਹ ਲੜ ਚੁੱਕੇ ਨੇ। ਸੋਨੂੰ ਸੂਦ ਨੇ ਪ੍ਰਚਾਰ ਵੀ ਕੀਤਾ ਸੀਗਾ ਉਹਨਾਂ ਦੇ ਲਈ। ਤਾਂ ਇਹ ਸਥਿਤੀ ਹੈ, ਸੋਨੂੰ ਸੂਦ ਜਿਹੜੇ ਆ ਉਹ ਫਿਰੋਜ਼ਪੁਰ ਤੋਂ ਚੋਣ ਲੜ ਸਕਦੇ ਆ, ਇਹ ਸੰਭਾਵਨਾਵਾਂ ਬਣ ਚੁੱਕੀਆਂ ਨੇ। ਹਾਲਾਂਕਿ ਕਾਂਗਰਸੀ ਸੂਤਰ ਇਸ ਬਾਰੇ ਉਨਾ ਖੁੱਲ੍ਹ ਕੇ ਤੇ ਡੂੰਘਾਈ ਦੇ ਨਾਲ ਗੱਲ ਨਹੀਂ ਕਰਦੇ ਜਿੰਨੀ ਕਰਨੀ ਚਾਹੀਦੀ ਹੈ, ਪਰ ਨਾ ਵੀ ਨਹੀਂ ਕਰਦੇ। ਸਥਿਤੀ ਇਹ ਬਣ ਗਈ ਕਿ ਉਹ ਨਾ ਵੀ ਨਹੀਂ ਕਰਦੇ ਤੇ ਹਾਂ ਵੀ ਨਹੀਂ ਕਰਦੇ, ਸਾਡੇ ਵਰਗੇ ਪੱਤਰਕਾਰਾਂ ਨੂੰ ਵਿੱਚ ਵਿਚਾਲੇ ਰੱਖ ਰਹੇ ਹੈ। ਪਰ ਕਈ ਦਿਨਾਂ ਤੋਂ ਇਹ ਖਬਰ ਮੇਰੇ ਕੋਲ ਆਈ ਹੋਈ ਸੀ, ਮੈਂ ਸੋਚਿਆ ਕਿ ਰੋਕ ਲਿਆ ਜਾਵੇ ਜਿੰਨਾ ਸਮਾਂ ਸਥਿਤੀਆਂ ਮਜ਼ਬੂਤ ਨਹੀਂ ਹੁੰਦੀਆਂ। ਤਾਂ ਕੁਝ ਕੁ ਸਥਿਤੀਆਂ ਇੱਕ ਕਈ ਪਾਸਿਆਂ ਤੋਂ ਮਜ਼ਬੂਤ ਹੋਈਆਂ ਨੇ। ਕੋਈ ਹੋਰ ਨਾਂ ਵੀ ਹੋ ਸਕਦਾ, ਪਰ ਜੋ ਹਿੰਟ ਮਿਲੇ, ਜੋ ਸੂਤਰ ਜਿੰਨੀ ਕੁ ਗੱਲ ਖੋਲ੍ਹ ਕੇ ਦੱਸਦੇ ਆ, ਉਸ ਦੇ ਹਿਸਾਬ ਨਾਲ ਸੋਨੂੰ ਸੂਦ ਜਿਹੜੇ ਆ ਉਹ ਕਾਂਗਰਸ ਦੇ ਉਮੀਦਵਾਰ ਹੋ ਸਕਦੇ ਆ ਫਿਰੋਜ਼ਪੁਰ ਤੋਂ, ਕਿਉਂਕਿ ਉਹਨਾਂ ਦਾ ਹਲਕਾ ਵੀ ਇੱਥੋਂ ਦਾ, ਪੁਰਾਣੇ ਕਾਂਗਰਸੀ ਨੇ, ਉਹਨਾਂ ਦੀ ਭੈਣ ਕਾਂਗਰਸ 'ਚ ਨੇ, ਕਾਂਗਰਸ ਦੀ ਟਿਕਟ ਤੇ ਵਿਧਾਨ ਸਭਾ ਦੀ ਚੋਣ ਲੜੀ ਹੈ। ਇਹ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਇਸ ਗੱਲ ਵੱਲ ਵਾਜ਼ੇ ਇਸ਼ਾਰਾ ਕਰਦੀਆਂ ਨੇ। ਹੁਣ ਵੇਖਣ ਵਾਲੀ ਗੱਲ ਤਾਂ ਇਹ ਹੈ ਕਿ ਸੋਨੂੰ ਸੂਦ ਆਉਂਦੇ ਹੈ ਕਿ ਨਹੀਂ ਆਉਂਦੇ, ਜੇ ਆਉਂਦੇ ਨੇ ਤੇ ਜਿੱਤ ਪਾਉਂਦੇ ਨੇ ਕਿ ਨਹੀਂ ਪਾਉਂਦੇ, ਸਥਿਤੀਆਂ ਇਹ ਰਹਿਣਗੀਆਂ। ਤੁਹਾਡੀ ਕੀ ਰਾਏ ਹੈ ਕਿ ਸੋਨੂੰ ਸੂਦ ਨੂੰ ਟਿਕਟ ਦਿੱਤੀ ਜਾ ਸਕਦੀ ਹੈ ਜਾਂ ਫਿਰ ਨਹੀਂ? ਜੇ ਦਿੱਤੀ ਜਾ ਸਕਦੀ ਹੈ ਤਾਂ ਉਹ ਜਿੱਤਣ ਦੀ ਕੈਪੈਸਿਟੀ 'ਚ ਹੈਗੇ ਨੇ, ਜਿੱਤ ਸਕਦੇ ਨੇ ਜਾਂ ਨਹੀਂ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ।